ਇਸ ਵਕਤ ਮੈਰੀਟੋਰੀਅਸ ਸਕੂਲ ਤਲਵਾੜਾ ਵਿੱਚ ਮੌਜੂਦ ਆ। ਤੁਹਾਨੂੰ ਦੱਸ ਦਈਏ ਵੀ ਤਲਵਾੜਾ ਵਿੱਚ ਦੋ ਬੇਟੀਆਂ ਸਕੂਲ ਦੀਆਂ ਜਿਹੜੀਆਂ ਸਟੂਡੈਂਟ ਨੇ, ਉਹਨਾਂ ਵੱਲੋਂ ਇੱਕ ਨੇ ਨੀਟ ਦਾ ਐਗਜ਼ਾਮ ਕਲੀਅਰ ਕੀਤਾ, ਇੱਕ ਨੇ ਆਈਆਈਟੀ ਦਾ ਐਗਜ਼ਾਮ ਕਲੀਅਰ ਕੀਤਾ। ਪਹਿਲਾਂ ਸਾਡੇ ਨਾਲ ਨੀਟ ਦੇ ਵਿਦਿਆਰਥੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਬੇਟਾ, ਨੀਟ ਦਾ ਐਗਜ਼ਾਮ ਜਦੋਂ ਕੀਤਾ ਸੀ, ਪਾਸ ਕੀਤਾ ਸੀਗਾ, ਕਿਵੇਂ ਦਾ?
ਸਰ, ਕਾਫੀ ਖੁਸ਼ੀ ਮਹਿਸੂਸ ਹੋਈ ਸੀਗੀ। ਇੱਕ ਮਤਲਬ ਨੈਸ਼ਨਲ ਲੈਵਲ ਦਾ ਐਗਜ਼ਾਮ ਸੀਗਾ, ਕਾਫੀ ਪਹਿਲੇ ਨਰਵਸਨੈਸ ਵੀ ਹੋਈ ਸੀ, ਪਰ ਰਿਜ਼ਲਟ ਵਾਲੇ ਦਿਨ ਕਾਫੀ ਖੁਸ਼ੀ ਹੋਈ ਸੀ ਕਿ ਮੇਰਾ ਵਧੀਆ ਰੈਂਕ ਆ ਗਿਆ ਔਰ ਉਹਦੇ ਅਕੋਰਡਿੰਗ ਮੇਰੀ ਕੱਟ ਆਫ ਕਲੀਅਰ ਸੀ ਅਤੇ ਮੈਨੂੰ ਕਾਫੀ ਜ਼ਿਆਦਾ ਖੁਸ਼ੀ ਹੋਈ ਸੀਗੀ ਕਿ ਜਿਹੜੀ ਮਿਹਨਤ ਕੀਤੀ ਆ, ਉਹਦਾ ਮੈਨੂੰ ਫਲ ਮਿਲ ਗਿਆ ਹੈ। ਅਤੇ ਸਾਰੇ ਸਕੂਲ ਵਗੈਰਾ ਦਾ ਜਿੰਨੇ ਵੀ ਸਟਾਫ ਮੈਂਬਰ ਸੀਗੇ, ਪ੍ਰਿੰਸੀਪਲ ਸਰ, ਮੀਨਾਕਸ਼ੀ ਮੈਮ ਮੇਰੇ, ਬਾਕੀ ਜਿੰਨੇ ਵੀ ਟੀਚਰ, ਸਾਇੰਸ ਟੀਚਰ ਸੀਗੇ, ਸਾਰਿਆਂ ਨੇ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ ਸੀਗੀ। ਉਹ ਸਾਰੇ ਦਿਨ ਯਾਦ ਆਉਂਦੇ ਪਏ ਸੀਗੇ ਕਿ ਇੱਥੇ ਮੈਰੀਟੋਰੀਅਸ ਸਕੂਲ ਦੇ ਵਿੱਚ ਜੋ ਵੀ ਪੜ੍ਹਿਆ ਸੀਗਾ, ਜੋ ਟੀਚਰਸ ਨੇ ਸਿਖਾਇਆ ਸੀਗਾ, ਉਹਦਾ ਮਤਲਬ ਉਹਨੂੰ ਮੰਨਦੇ ਹੋਏ ਉਹਦਾ ਜੋ ਵੀ ਮੈਨੂੰ ਬੈਨੀਫਿਟ ਹੁੰਦਾ ਪਿਆ, ਉਹ ਸਾਰਾ ਮੇਰਾ ਜਿਹੜਾ ਹੈ ਰਿਜ਼ਲਟ ਦੇ ਵਿੱਚ ਜਿਹੜਾ ਹੈ ਉਹ ਮੈਨੂੰ ਮਿਲਿਆ ਸੀ।
ਪ੍ਰੀਖਿਆ ਕਿਹੋ ਜਿਹੀ ਸੀ ਨੀਟ ਦੀ ਉੱਥੇ, ਟਫ ਸੀ?
ਸਰ, ਇਸ ਵਾਰ ਮਤਲਬ ਆਲ ਇੰਡੀਆ ਲੈਵਲ ਦਾ ਮਤਲਬ ਬਹੁਤ ਹੀ ਜ਼ਿਆਦਾ, ਅੱਜ ਤੋਂ ਲੈ ਕੇ ਕਦੇ ਵੀ ਇਵੇਂ ਦਾ ਪੇਪਰ ਨਹੀਂ ਆਇਆ ਸੀ, ਕਾਫੀ ਜ਼ਿਆਦਾ ਟਫ ਪੇਪਰ ਆਇਆ ਸੀ। ਫਿਜ਼ਿਕਸ ਪੋਰਸ਼ਨ ਦਾ ਮਤਲਬ ਕਾਫੀ ਕਹਿ ਸਕਦੇ ਹਾਂ ਕਿ ਜਿੱਦਾਂ ਜੇਈ ਐਡਵਾਂਸ ਲੈਵਲ ਦੇ ਕੁਛ ਕਾਫੀ ਜਿੱਦਾਂ ਕੁਐਸਚਨ ਸੀਗੇ, ਕੋਟਾ ਵਗੈਰਾ ਦੇ ਟੀਚਰਸ ਵੀ ਜਿਹੜੇ ਸੀਗੇ, ਉਹਨਾਂ ਨੂੰ ਨਹੀਂ ਮਤਲਬ 1 ਘੰਟੇ ਦੇ ਵਿੱਚ ਪੇਪਰ ਨਹੀਂ ਸੋਲਵ ਹੋ ਪਾਇਆ ਸੀਗਾ ਫਿਜ਼ਿਕਸ ਦਾ, 2 ਘੰਟੇ ਉਹਨਾਂ ਨੂੰ ਵੀ ਲੱਗੇ ਸੀ। ਮਤਲਬ ਕਾਫੀ ਜ਼ਿਆਦਾ ਟਫਨੈਸ ਸੀ ਪੇਪਰ ਦੀ। ਪਰ ਇੱਥੇ 11, 12 ਦਾ ਬੇਸ ਸੀਗਾ ਕਿ ਜਿਹੜੇ ਮੈਰੀਟੋਰੀਅਸ ਸਕੂਲ ਨੇ ਕਾਫੀ ਵਧੀਆ ਸਾਨੂੰ ਪੜ੍ਹਾਇਆ ਸੀਗਾ, ਸਾਨੂੰ ਕਾਫੀ ਜ਼ਿਆਦਾ ਨੌਲੇਜ ਗੇਨ। ਬਾਕੀ ਦਕਸ਼ਨਾ ਫਾਊਂਡੇਸ਼ਨ, ਜਿੱਥੇ ਮੈਂ 12th ਤੋਂ ਬਾਅਦ ਆਪਣੀ ਕੋਚਿੰਗ ਜਿਹੜੀ ਨੋਨ ਪ੍ਰੋਫਿਟ ਔਰਗਨਾਈਜੇਸ਼ਨ ਹੈ ਉੱਥੋਂ ਕੀਤੀ ਸੀ, ਉਹਨਾਂ ਦਾ ਵੀ ਕਾਫੀ ਜ਼ਿਆਦਾ ਜਿਹੜਾ ਸਹਿਯੋਗ ਰਿਹਾ ਸੀ ਉੱਥੇ ਸਾਨੂੰ ਹੈਲਪ ਕਰਨੇ ਵਾਸਤੇ ਸਾਡਾ।
ਸਾਡੇ ਨਾਲ ਭਾਰਤੀ ਦੇ ਫਾਦਰ ਸਾਹਿਬ ਵੀ ਮੌਜੂਦ ਨੇ ਕਿ ਮੈਨੂੰ ਪਤਾ ਲੱਗਾ ਵੀ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਮਿਹਨਤ ਮਜ਼ਦੂਰੀ ਕਰਦੇ ਨੇ, ਉਹਨਾਂ ਨਾਲ ਵੀ ਗੱਲ। ਸਰ, ਤੁਹਾਡੇ ਬਾਰੇ ਪਤਾ ਲੱਗਾ ਵੀ ਤੁਸੀਂ ਮਿਹਨਤ ਮਜ਼ਦੂਰੀ ਕਰਦੇ ਹੋ, ਅੱਜ ਤੁਹਾਡੀ ਬੇਟੀ ਨੇ ਨੀਟ ਦਾ ਐਗਜ਼ਾਮ ਜਿਹੜਾ ਪਾਸ ਕੀਤਾ, ਕਿਵੇਂ ਦੇਖਦੇ ਹੋ?
ਸਰ, ਸਾਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਬੇਟੀ ਨੇ ਨੀਟ ਦਾ ਟੈਸਟ ਕਲੀਅਰ ਕੀਤਾ ਹੈ। ਮੈਂ ਪੂਰੇ ਸਟਾਫ, ਪ੍ਰਿੰਸੀਪਲ ਸਾਹਿਬ, ਪੂਰੇ ਟੀਚਰ ਸਟਾਫ ਦਾ ਪੂਰਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਬੜਾ ਅੱਛਾ ਗਾਈਡੈਂਸ ਕੀਤਾ, ਜਿੱਥੋਂ ਤੱਕ ਸਾਡੀ ਬੇਟੀ ਨੇ ਨੀਟ ਦਾ ਟੈਸਟ ਕਲੀਅਰ ਕੀਤਾ।
ਸਾਡੇ ਨਾਲ ਆਈਆਈਟੀ ਤੋਂ ਵੀ ਸਟੂਡੈਂਟ ਜਿਨ੍ਹਾਂ ਨੇ ਪਾਸ ਕੀਤਾ। ਬੇਟਾ, ਕਿਵੇਂ ਲੱਗਾ ਤੁਸੀਂ ਅੱਜ ਆਈਆਈਟੀ ਮਦਰਾਸ ਦੇ ਵਿੱਚ ਤੁਸੀਂ ਕੀਤਾ ਹੈ, ਕਿਵੇਂ ਲੱਗਾ?
ਸਭ ਤੋਂ ਪਹਿਲੇ ਤੇ ਉਹ ਮੈਂ ਇਸ ਸਟਾਫ ਨੂੰ, ਸਕੂਲ ਮੈਰੀਟੋਰੀਅਸ ਤਲਵਾੜਾ ਦੇ ਟੀਚਰਸ ਤੇ ਪ੍ਰਿੰਸੀਪਲ ਨੂੰ ਬਹੁਤ ਸਾਰਾ thank you ਕਹਿਣਾ ਚਾਹੂੰਗੀ, ਕਿਉਂਕਿ ਜਿੱਦਾਂ ਜਿੱਦਾਂ ਮੈਂ ਆਪਣੀ ਲਾਈਫ ਵਿੱਚ ਪ੍ਰੋਗਰੈਸ ਕਰਦੀ ਜਾ ਰਹੀ ਹਾਂ, ਉਹ ਸਭ ਇੱਥੇ ਕਿਤੇ ਨਾ ਕਿਤੇ ਇਹਨਾਂ ਦਾ ਬਹੁਤ ਵੱਡਾ ਹੱਥ ਹੈ। ਤੇ ਮੈਂ ਬਹੁਤ ਜ਼ਿਆਦਾ ਖੁਸ਼ ਹੂੰ ਕਿ ਮੈਂ ਹੁਣ ਆਈਆਈਟੀ ਮਦਰਾਸ ਵਿੱਚ ਇੱਕ ਡੂਅਲ ਡਿਗਰੀ ਪ੍ਰੋਗਰਾਮ ਹੈ, BS in Data Science and Programming, ਉਹ ਕਲੀਅਰ ਕੀਤਾ ਹੈ ਤੇ ਫਿਲਹਾਲ ਮੇਰੀ ਸਟੱਡੀ ਚੱਲ ਰਹੀ ਹੈ ਇਹਦੇ ਵਿੱਚ।
ਸਟੱਡੀ ਨੂੰ ਲੈ ਕੇ ਸਕੂਲ ਵੱਲੋਂ ਕਿਹੋ ਜਿਹਾ ਸਹਿਯੋਗ ਤੁਹਾਨੂੰ ਮਿਲਦਾ ਰਿਹਾ?
ਸਕੂਲ ਵੱਲੋਂ ਬਿਲਕੁਲ ਅੱਛਾ ਸੀ, ਮਤਲਬ ਇਸ ਸਕੂਲ ਵਿੱਚ ਆ ਕੇ ਬਹੁਤ ਮਤਲਬ ਅੱਛਾ ਵਧੀਆ ਨੌਲੇਜ ਗੇਨ ਕੀਤੀ। ਐਂਡ ਹੁਣ ਜਿਹੜੀ ਫੀਲਡ ਵਿੱਚ ਵੀ ਮੈਂ ਜਾ ਰਹੀ ਹਾਂ, ਇਹਦੇ ਵਿੱਚ ਅਗਰ ਤੁਸੀਂ ਮੈਥਸ ਐਂਡ ਇੰਗਲਿਸ਼ ਵਿੱਚ ਤੁਹਾਡੀ ਸਟਰੋਂਗ ਕਮਾਂਡ ਹੈ ਐਂਡ ਅਗਰ ਤੁਹਾਡਾ programming and computer side interest ਹੈ, ਤਾਂ ਇਹ ਬਹੁਤ ਅੱਛਾ ਹੈ। ਅਤੇ ਵੈਸੇ ਵੀ ਇਸ ਸਕੂਲ ਵਿੱਚ ਲਾਸਟ ਈਅਰ IBM ਦੁਆਰਾ ਮਤਲਬ ਕੰਪਿਊਟਰ ਦੀ ਫੀਲਡ ਵਿੱਚ ਪ੍ਰੋਜੈਕਟ ਸੀਗੇ। ਮਤਲਬ ਇੱਦਾਂ ਨਹੀਂ ਕਿ ਸਿਰਫ ਪੜ੍ਹਾਈ ਹੈ, ਐਕਸਟਰਾ ਕਰਿਕੂਲਰ ਵੀ ਬਹੁਤ ਜ਼ਿਆਦਾ ਸੀਗੀਆਂ, ਜਿਹਦੀ ਵਜ੍ਹਾ ਨਾਲ ਹੀ ਮੈਂ ਇਹ ਚੀਜ਼ ਸ਼ਾਇਦ ਅਚੀਵ ਕਰ ਪਾਈ ਹਾਂ।
ਸਾਡੇ ਨਾਲ ਸਕੂਲ ਦੇ ਪ੍ਰਿੰਸੀਪਲ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਰ, ਇੱਕ ਵਾਰ ਫਿਰ ਤੋਂ ਤੁਹਾਡੇ ਹੀ ਸਕੂਲ ਦੀਆਂ ਬੇਟੀਆਂ ਨੇ ਪੜ੍ਹਾਈ ਦੇ ਮੁਕਾਮ ਨੂੰ ਲੈ ਕੇ ਕਾਫੀ ਜਿਹੜਾ ਮੁਕਾਮ ਹਾਸਲ ਕੀਤਾ ਉੱਚਾ, ਉਹਦੇ ਬਾਰੇ ਕੀ ਕਹਿੰਦੇ?
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ, ਇਹਨਾਂ ਦੋਨਾਂ ਬੱਚਿਆਂ ਨੂੰ ਤੇ ਇਹਨਾਂ ਦੇ ਪੇਰੈਂਟਸ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ। ਇਹਨਾਂ ਦੋਨਾਂ ਬੱਚਿਆਂ ਨੇ ਸਾਡੇ ਸਕੂਲ ਦਾ, ਸਾਡੇ ਸਟਾਫ ਦਾ, ਸਾਡਾ ਸਾਰਿਆਂ ਦਾ ਨਾਮ ਰੋਸ਼ਨ ਕੀਤਾ, ਇਸ ਇਲਾਕੇ ਦਾ ਨਾਮ ਰੋਸ਼ਨ ਕੀਤਾ, ਤੇ ਇਹਨਾਂ ਨੂੰ ਦੁਬਾਰਾ ਬਹੁਤ-ਬਹੁਤ ਮੁਬਾਰਕਬਾਦ ਤੇ ਫਿਊਚਰ ਲਈ ਸ਼ੁਭਕਾਮਨਾਵਾਂ। ਦੂਸਰਾ ਮੈਂ ਦੱਸਣਾ ਚਾਹੁੰਦਾ ਜੀ, ਮੈਰੀਟੋਰੀਅਸ ਸਕੂਲ ਤਲਵਾੜਾ, ਇਹ ਤਾਂ ਪਹਿਲਾਂ ਤੋਂ ਕਾਫੀ ਐਜੂਕੇਸ਼ਨ ਦੇ ਖੇਤਰ ਵਿੱਚ ਕਾਫੀ ਮੱਲਾਂ ਮਾਰ ਰਿਹਾ। ਪਹਿਲਾਂ ਵੀ ਇੱਥੇ 11 ਮੈਰਿਟਾਂ ਇਸ ਸਾਲ 2025 ਦੇ ਵਿੱਚ 10ਵੀਂ ਦੀਆਂ 11 ਮੈਰਿਟਸ ਆਈਆਂ ਤੇ ਪਲੱਸ 2 ਦੀਆਂ ਦੋ ਮੈਰਿਟਸ ਆਈਆਂ, ਜਿਨ੍ਹਾਂ ਵਿੱਚੋਂ ਸ੍ਰਿਸ਼ਟੀ ਡੋਗਰਾ, ਜਿਹਨੇ IIT Madras 'ਚ ਸੀਟ ਲਈ ਹੈ, ਇਹ ਮੈਰਿਟ 'ਚ ਲਈ ਹੈ ਤੇ ਭਾਰਤੀ ਵੀ 10ਵੀਂ ਦੇ ਵਿੱਚ ਮੈਰਿਟ 'ਚ ਰਹੀ ਸੀ ਤੇ ਪਲੱਸ 2 ਦੇ ਵਿੱਚ ਇਹ ਐਕਚੁਅਲੀ ਸਾਡੇ ਕੋਲ ਬੱਚਾ 2024 'ਚ ਪਾਸ ਆਊਟ ਹੈ ਤੇ ਉਦੋਂ ਵੀ ਪਲੱਸ 2 ਦੇ ਵਿੱਚ ਬੜੇ ਘੱਟ ਮਾਰਕਸ ਨਾਲ ਇਹਦੀ ਮੈਰਿਟ ਰਹਿ ਗਈ ਹੈਗੀ, ਬਟ ਸਾਨੂੰ ਪਤਾ ਹੈਗਾ ਬੱਚੇ ਦੋਨੋਂ ਸਾਡੇ ਕਾਫੀ ਪੜ੍ਹਨ ਵਿੱਚ ਹੁਸ਼ਿਆਰ ਹੈ, ਕੁਛ ਨਾ ਕੁਛ ਅਚੀਵ ਕਰਨਗੇ ਲਾਈਫ 'ਚ। ਤੇ ਭਾਰਤੀ ਨੇ ਇਸ ਵਕਤ ਜਿਹੜੀ ਹੈ ਗੌਰਮੈਂਟ ਮੈਡੀਕਲ ਕਾਲਜ ਫਰੀਦਕੋਟ ਵਿੱਚ ਸੀਟ ਲਈ ਹੈ ਤੇ ਸ੍ਰਿਸ਼ਟੀ ਡੋਗਰਾ ਨੇ IIT Madras ਵਿੱਚ ਜਿਹੜੀ ਡਾਟਾ ਸਾਇੰਸ ਦੇ ਕੋਰਸ ਦੇ ਵਿੱਚ ਸੀਟ ਲਈ ਹੈ। ਸੋ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ।
ਸੋ ਸਾਡੇ ਨਾਲ ਇਸ ਵਕਤ ਭਾਰਤੀ ਦਾ ਇੱਕ ਵਾਰ ਦੁਬਾਰਾ ਗੱਲ ਕਰ ਲੈਂਦੇ। ਭਾਰਤੀ, ਹੁਣ ਇਸ ਤੋਂ ਬਾਅਦ ਜਦੋਂ ਤੁਸੀਂ ਨੀਟ ਦਾ, ਇਸ ਤੋਂ ਬਾਅਦ ਅਗਲਾ ਏਮ ਕੀ ਤੁਹਾਡਾ, ਕੀ ਬਣਨਾ ਚਾਹੋਗੇ?
ਸਰ, ਮੈਂ ਜਿਹੜਾ ਹੈ ਆਪਣਾ MBBS complete ਕਰਨਾ ਚਾਹੂੰਗੀ। ਫਿਰ ਉਸ ਤੋਂ ਬਾਅਦ 2 ਸਾਲ ਦੀ ਮੈਨੂੰ ਗਵਰਨਮੈਂਟ ਜੋਬ ਜਿਹੜੀ ਆ ਉਹ ਮਿਲੀ ਹੋਈ ਹੈ ਸਰਵਿਸ ਬੌਂਡ 'ਤੇ, ਤਾਂ ਉਸ ਤੋਂ ਅੱਗੇ ਮੈਂ ਸਪੈਸ਼ਲਿਸਟ ਜਿਹੜਾ ਹੈ ਉਹਦਾ MD ਦੀ ਜਿਹੜੀ ਨੀਟ PG ਦੀ ਤਿਆਰੀ ਨਾਲ ਨਾਲ ਉਹ ਪਰਸਿਊ ਕਰਾਂਗੀ ਅਤੇ ਆਪਣਾ ਡਾਕਟਰ ਬਣਨ ਦਾ ਏਮ ਪੂਰਾ ਕਰਾਂਗੀ।
ਜਿਹੜੇ ਨਾਲ ਦੇ ਸਟੂਡੈਂਟ ਹੋਰ ਹੈਗੇ ਆ, ਉਹਨਾਂ ਨੂੰ ਕੀ ਕਹਿਣਾ?
ਸਰ, ਮੈਂ ਤਾਂ ਇਹੀ ਕਹਿਣਾ ਚਾਹੁੰਦੀ, ਜੋ ਵੀ ਤੁਹਾਡਾ ਏਮ ਹੈ, ਜਿਸ ਫੀਲਡ 'ਚ ਵੀ ਤੁਹਾਡਾ ਇੰਟਰਸਟ ਹੈ, ਤੁਹਾਨੂੰ ਉਹ ਆਪਣਾ ਪੂਰਾ ਮਨ ਲਾ ਕੇ ਉਹਦੇ ਵੱਲ ਪੜ੍ਹਨਾ ਚਾਹੀਦਾ। ਉਹਦਾ ਜੋ ਵੀ ਤੁਸੀਂ ਐਫਰਟ ਲਗਾ ਸਕਦੇ ਹੋ, ਆਪਣੀ ਫੁੱਲ ਡੈਡੀਕੇਸ਼ਨ ਦੇ ਨਾਲ ਉਹ ਲਗਾਉਣੇ ਚਾਹੀਦੇ ਆ ਅਤੇ ਆਪਣਾ ਏਮ ਪੂਰਾ ਕਰਨਾ ਚਾਹੀਦਾ ਹੈ।
ਪ੍ਰਿੰਸੀਪਲ ਸਰ ਨਾਲ ਦੁਬਾਰਾ ਗੱਲ। ਸਰ, ਜਿਵੇਂ ਤੁਸੀਂ ਕਿਹਾ ਵੀ 2025 ਦੇ ਵਿੱਚ ਵੀ ਤੁਹਾਡੇ 11 ਮੈਰਿਟ ਆਈਆਂ, ਇਹ ਦੱਸਿਆ, ਬਾਕੀ ਕਾਫੀ ਬੱਚੇ ਇਸ ਵਕਤ ਜਿਹੜੇ ਬਾਕੀ ਜਿਹੜੇ ਹੋਰ ਸਟੂਡੈਂਟ ਹੈਗੇ ਤੁਹਾਡੇ ਸਕੂਲ ਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਜੀ ਇਹੀ ਕਹਿਣਾ ਚਾਹੂੰਗਾ, ਸਾਡਾ ਸਟਾਫ ਬੜਾ ਵਧੀਆ ਹੈ, ਬੜੀ ਵਧੀਆ ਪੜ੍ਹਾਈ ਕਰਵਾਉਂਦਾ ਹੈ। ਬੱਚਿਆਂ ਨੂੰ ਮਨ ਲਾ ਕੇ ਪੜ੍ਹਨਾ ਚਾਹੀਦਾ। ਸਾਡੇ ਸਕੂਲ ਦੀ ਇੱਕ ਸਭ ਤੋਂ ਵੱਡੀ ਖਾਸੀਅਤ ਇਹ ਹੈ, ਬੱਚਿਆਂ ਕੋਲ ਫੋਨ ਨਹੀਂ ਹੈ ਤੇ ਫੋਨ ਨਾ ਹੋਣਾ ਸਾਡੇ ਲਈ ਇੱਕ ਬੜੀ ਵੱਡੀ ਲਗਜ਼ਰੀ ਹੈ। ਬੱਚੇ ਆਪਣਾ ਸਾਰਾ ਧਿਆਨ ਆਪਣੀ ਪੜ੍ਹਾਈ 'ਚ ਲਗਾ ਸਕਦੇ ਆ। ਤੇ ਸੈਕੰਡਲੀ ਮੈਂ ਇੱਕ ਗੱਲ ਹੋਰ ਦੱਸਣਾ ਚਾਹਾਂਗਾ, ਜਿੱਦਾਂ ਸਾਡੇ ਮੈਰੀਟੋਰੀਅਸ ਸਕੂਲ ਹੈ, ਜਿਹੜੀ ਭਾਰਤੀ ਲੜਕੀ ਹੈ, ਇਹਨੇ ਇੱਕ ਸਾਲ ਡੈਡੀਕੇਟਡ ਕੋਚਿੰਗ ਤੇ ਲਗਾਇਆ। ਉਹ ਦਕਸ਼ਨਾ ਫਾਊਂਡੇਸ਼ਨ ਹੈ ਪੂਨਾ ਦੇ ਵਿੱਚ, ਮਹਾਰਾਸ਼ਟਰਾ ਦੇ ਵਿੱਚ, ਉੱਥੇ ਇਸ ਬੱਚੇ ਦੀ ਸਿਲੈਕਸ਼ਨ ਹੋਈ ਸੀ ਤੇ ਉਹ ਦਕਸ਼ਨਾ ਫਾਊਂਡੇਸ਼ਨ ਫ੍ਰੀ ਆਫ ਕੋਸਟ ਜਿਹੜੀ ਕੋਚਿੰਗ ਦਿੰਦੀ ਹੈ ਤੇ ਇੱਕ ਬੜੀ ਵਧੀਆ ਕੋਚਿੰਗ ਦਿੰਦੀ ਹੈ, ਉਹ ਸਿਰਫ ਤੇ ਸਿਰਫ ਪੰਜਾਬ ਦੇ ਵਿੱਚ ਮੈਰੀਟੋਰੀਅਸ ਸਕੂਲ ਤੇ ਜੇਐਨਵੀ ਸਕੂਲ, ਜਿਹੜੇ ਨਵੋਦਿਆ ਵਿਦਿਆਲਿਆ ਆ, ਉਹਨਾਂ ਦੇ ਸਟੂਡੈਂਟ ਦੀ ਹੀ ਕੋਚਿੰਗ ਦਿੰਦੀ ਹੈ। ਹੋਰ ਕਿਸੇ ਸਕੂਲ ਦੇ ਵਿੱਚ ਇਹ ਫੈਸਿਲਿਟੀ ਨਹੀਂ ਦਿੰਦੀ। ਤਾਂ ਮੈਂ ਇੱਕ ਗੱਲ ਕਹਿਣਾ ਚਾਹਾਂਗਾ ਵੀ ਮੈਰੀਟੋਰੀਅਸ ਸਕੂਲ ਦੇ ਬੱਚਿਆਂ ਨੂੰ ਇੱਕ ਇਹ ਵੀ ਬਹੁਤ ਵੱਡੀ ਫੈਸਿਲਿਟੀ ਹੈ, ਜਿੱਥੇ ਫ੍ਰੀ ਆਫ ਕੋਸਟ ਤੇ ਇੱਕ ਕੁਆਲਿਟੀ ਐਜੂਕੇਸ਼ਨ ਮਿਲਦੀ ਹੈ। ਸੋ ਮੈਂ ਆਸ ਕਰਦਾ ਅੱਗੇ ਵੀ ਸਾਡੇ ਬੱਚੇ ਮੈਰਿਟਸ 'ਚ ਆਉਣਗੇ, ਬਟ ਕੋਈ ਨਾ ਕੋਈ ਵੱਡੇ ਅਚੀਵਮੈਂਟ ਜਾਂ ਟੈਸਟ ਕਲੀਅਰ ਜ਼ਰੂਰ ਕਰਨ।
ਧੰਨਵਾਦ। ਸੋ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਮੈਰੀਟੋਰੀਅਸ ਸਕੂਲ ਦੇ ਦੋ ਵਿਦਿਆਰਥਣਾਂ ਨੇ ਜਿਹੜਾ ਹੈ ਆਪਣੇ ਸਕੂਲ ਦਾ ਨਾਮ, ਆਪਣੇ ਪੰਜਾਬ ਦਾ ਨਾਮ ਜਿਹੜਾ ਰੋਸ਼ਨ ਕੀਤਾ। ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿਵੇਂ ਜਿਵੇਂ ਤੁਸੀਂ ਅੱਗੇ ਜਿੱਦਾਂ ਦਾ ਤੁਸੀਂ ਪੜ੍ਹਾਈ ਕਰੋਗੇ, ਇਸੇ ਤਰ੍ਹਾਂ ਹੀ ਅੱਗੇ ਬਾਕੀ ਬੱਚੇ ਵੀ ਪੜ੍ਹਾਈ ਕਰਨ, ਆਪਣਾ ਜਿਹੜਾ ਏਮ, ਜਿਹੜਾ ਆਪਣਾ ਮੁਕਾਮ ਜਿਹੜਾ ਹਾਸਲ ਕਰ ਸਕਦੇ ਨੇ। ਕੈਮਰਾਮੈਨ ਗੁਰਦੀਪ ਦੇ ਨਾਲ ਜੋਨੀ ਗੇਰਾ, News89 Punjab Himachal, Hoshiarpur.